ਰਾਗ ਮਲਾਰ ਮਹੱਲਾ ਪੰਜਵਾਂ ਚੌਪਦੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰਮੁਖ ਦੀ ਸੈ ਬ੍ਰਹਮ ਪ੍ਰਸਾਰ ਗੁਰਮੁਖ ਤ੍ਰੈ ਗੁਣੀਆਂ ਬਿਸਥਾਰ ਗੁਰਮਖ ਨਾਦ ਬੇਦ ਵਿਚਾਰ ਬਿਨ ਗੁਰ ਪੂਰੇ ਕੋਰ ਅੰਧਾਰ ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ ਗੋਰੀਏ ਪਦੇ ਸਹਾਰੇ ਹਿਰਦੇ ਵਸਿਉ ਸਾਸ ਗਰਾਸ ਆਪਣਾ ਖਸਮ ਧਾਈਐ ਰਹਾਉ ਗੁਰ ਕੇ ਚਰਨ ਵਿਟੋ ਬਲ ਜਾਉ ਗੁਰ ਕੇ ਗੁਣ ਅਨ ਦਿਨ ਨਿਤ ਗਾਉ ਗੁਰ ਕੀ ਧੂੜ ਕਰਉ ਇਸ਼ਨਾਨ ਸਾਚੀ ਦਰਗਾਹ ਪਾਈਐ ਮਾਨ ਗੁਰ ਬੋਹਿਥ ਭਵਜਲ ਤਾਰਨ ਹਾਰ ਗੁਰ ਭੇਟਿਆ ਨਾ ਹੋਏ ਜੋਨ ਅਵਤਾਰ ਗੁਰ ਕੀ ਸੇਵਾ ਸੋ ਜਨ ਪਾਏ ਜਾਂ ਕੋ ਕਰਮ ਲਿਖਿਆ ਧੁਰ ਆਈ ਗੁਰ ਮੇਰੀ ਜੀਵਨ ਗੁਰ ਆਧਾਰ ਗੁਰ ਮੇਰੀ ਵਰਤਨ ਗੁਰ ਪਰਵਾਰ ਗੁਰ ਮੇਰਾ ਖਸਮ ਸਤ ਗੁਰ ਸਰਨਾਇ ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ ਮਲਾਰ ਮਹੱਲਾ 5 ਗੁਰ ਕੇ ਚਰਨ ਹਿਰਦੈ ਵਸਾਈ ਕਰ ਕਿਰਪਾ ਪ੍ਰਭ ਆਪ ਮਲਾਈ ਆਪਣੇ ਸੇਵਕ ਕੋ ਲੈ ਪ੍ਰਭ ਲਾਏ ਤਾਂ ਕੀ ਕੀਮਤ ਕਹੀ ਨਾ ਜਾਏ ਕਰ ਕਿਰਪਾ ਪੂਰਨ ਸੁਖ ਦਾਤੀ ਤੁਮਰੀ ਕਿਰਪਾ ਤੇ ਤੂੰ ਚਿਤ ਆਵਹਿ ਆਠ ਪਹਿਰ ਤੇਰਾ ਰੰਗ ਰਾਤੀ ਰਹਾਉ ਗਾਵਣ ਸੁਨਣ ਸਭ ਤੇਰਾ ਭਾਣਾ ਹੁਕਮ ਬੂਝੈ ਸੋ ਸਾਚ ਸੁਮਾਣਾ ਜਪ ਜਪ ਜੀਵਹਿ ਤੇਰਾ ਨਾਮ ਤੁਜ ਬਿਨ ਦੂਜਾ ਨਾਹੀ ਥਾਉ ਦੁਖ ਸੁਖ ਕਰਤੇ ਹੁਕਮ ਰਜਾਏ ਭਾਣੈ ਬਖਸ਼ ਭਾਣੈ ਦੀ ਸਜਾਏ ਦੋਹਾ ਸ੍ਰੀ ਆਕਾ ਕਰਤਾ ਆਪ ਕੁਰਬਾਨ ਜਾਈ ਤੇਰੇ ਪਰਤਾਪ ਤੇਰੀ ਕੀਮਤ ਤੂੰ ਹੈ ਜਾਣਹਿ ਤੂੰ ਆਪੇ ਬੂਝਹਿ ਸੁਣੇ ਆਪ ਬਖਾਨਹਿ ਸਹੀ ਭਗਤ ਜੋ ਤੁਧ ਭਾਣੀ ਨਾਨਕ ਤਿਨ ਕੈ ਸਦ ਕੁਰਬਾਨੀ ਮਲਾਰ ਮਹੱਲਾ ਪੰਜਵਾਂ ਪਰਮੇਸ਼ਰ ਹੋ ਆ ਦਿਆਲ ਮੇਗ ਵਰਸੈ ਅੰਮ੍ਰਿਤ ਧਾਰ ਸਗਲੇ ਜੀ ਜੰਤ ਤ੍ਰਿਪਤਾਸੀ ਕਾਰ ਜਿ ਆਏ ਪੂਰੇ ਰਾਸਤੇ ਸਦਾ ਸਦਾ ਮਨ ਨਾਮ ਸੰਭਾਲ ਗੁਰ ਪੂਰੇ ਕੀ ਸੇਵਾ ਪਾਇਆ ਐਥੈ ਉਥੈ ਨਿਭਹਿ ਨਾਲ ਰਹਾਉ ਦੁਖ ਭੰਨਾ ਭੈ ਭੰਜਨ ਹਾਰ ਆਪਣਿਆਂ ਜੀਆਂ ਕੀ ਕੀਤੀ ਸਾਰ ਰਾਖਨ ਹਾਰ ਸਦਾ ਮਿਹਰਵਾਨ ਸਦਾ ਸਦਾ ਜਾਈਏ ਕੁਰਬਾਨ ਕਾਲ গো ਆਇਆ ਕਰਤੈ ਆਪ ਸਦਾ ਸਦਾ ਮਨ ਕਿਸ ਨੂੰ ਜਾਪ ਦ੍ਰਿਸ਼ਟ ਧਾਰ ਰਾਖੇ ਸਭ ਜੰਤ ਗੁਣ ਗਾਵੋ ਨਿਤ ਨਿਤ ਭਗਵੰਤਾ ਏਕੋ ਕਰਤਾ ਆਪੇ ਆਪ ਹਰ ਕੇ ਭਗਤ ਜਾਣੇ ਪ੍ਰਤਾਪ ਨਾਮੈ ਕੀ ਪੈਜ ਰਖਦਾ ਆਇਆ ਨਾਨਕ ਬੋਲੇ ਤਿਸ ਕਾ ਬੁਲਾਇਆ ਮਲਾਰ ਮਹੱਲਾ ਪੰਜਵਾਂ ਗੁਰ ਸਰਨ ਆਈ ਸਗਲ ਨਿਦਾਨ ਸਾਚੀ ਦਰਗਾਹਾ ਪਾਈਐ ਮਾਨ ਬ੍ਰਹਮ ਭਉ ਦੂਖ ਦਰਦ ਸਭ ਜਾਇ ਸਾਧ ਸੰਗ ਸਦ ਹਰ ਗੁਣ ਗਾਏ ਮਨ ਮੇਰੇ ਗੁਰ ਪੂਰਾ ਸਲਾਹੇ ਨਾਮ ਨਿਧਾਨ ਜਪੋ ਦਿਨ ਰਾਤੀ ਮਨ ਚਿੰਦੇ ਫਲ ਪਾਏ ਰਹਾਉ ਸਤਿਗੁਰ ਜੀ ਵੜੇ ਅਵਰ ਨਾ ਕੋਈ ਗੁਰ ਪਾਰ ਬ੍ਰਹਮ ਪਰਮੇਸ਼ਰ ਸੋਈ ਜਨਮ ਮਰਨ ਦੁਖ ਤੇ ਰਾਖੈ ਮਾਇਆ ਵਿਖ ਫਿਰ ਬਹੁੜ ਨਾ ਚਾਖੈ ਗੁਰ ਕੀ ਮਹਿਮਾ ਕਥਨ ਨਾ ਜਾਈ ਗੁਰ ਪਰਮੇਸ਼ਰ ਸਾਚੈ ਨਾਹੀ ਸਤ ਸੰਜਮ ਕਰਨੀ ਸਭ ਸਾਚੀ ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ ਗੁਰ ਪੂਰਾ ਪਾਈਐ ਵਡ ਭਾਗ ਕਾਮ ਕ੍ਰੋਧ ਲੋਭ ਮਨ ਤੇ ਤਿਆਗ ਕਰ ਕਿਰਪਾ ਗੁਰ ਚਰਨ ਨਿਵਾਸ ਨਾਨਕ ਕੀ ਪ੍ਰਭ ਸਾਚ ਅਰਦਾਸ ਰਾਗ ਮਲਾਰ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਗੁਰਮਨਾਰ ਪ੍ਰਿਆ ਦੇਯਾਰ ਸਉ ਰੰਗ ਕੀਆ ਕੀਨੋ ਰੀ ਸਗਲ ਸ਼ਿੰਗਾਰ ਤਜਿਓ ਰੀ ਸਗਲ ਬਿਕਾਰ ਤਾਬ ਤੋ ਅਸਥਰਥੀਆ ਰਹਾਉ ਐਸੇ ਰੇ ਮਨ ਪਾਇ ਕੈ ਆਪ ਗੁਆਇ ਕੈ ਕਰ ਸਾਧਨ ਸਿਹੁ ਸੰਗ ਬਾਜੇ ਬਜਹਿ ਮਿਰਦੰਗ ਅਨਾਹਦ ਕੋਕਲਰੀ ਰਾਮ ਨਾਮ ਬੋਲੇ ਮਦਰ ਬੈਨ ਅਤ ਸੁਹੀਆ ਐਸੀ ਤੇਰੇ ਦਰਸ਼ਨ ਕੀ ਸੋਭਾ ਹਤ ਅਪਾਰ ਪ੍ਰਿਆ ਅਮੋਗ ਤੈਸੇ ਹੀ ਸੰਗ ਸੰਤ ਬਨੇ ਭਾਵ ਅਵਤਾਰ ਨਾਮ ਭਨੇ ਰਾਮ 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 ਮਾਲ ਮਨ ਫੇਰ ਤੇ ਹਰ ਸੰਗ ਸੰਗੀਆ ਜਨ ਨਾਨਕ ਪ੍ਰਿਉ ਪ੍ਰੀਤਮ ਥੀਆ ਮਲਾਰ ਮਹੱਲਾ ਪੰਜਵਾ ਮਨ ਕਨੈ ਭ੍ਰਮੈ ਬਨੈ ਹੁਮਕ ਤਰਸ ਚਾਲੈ ਪ੍ਰਭ ਮਿਲਬੇ ਕੀ ਚਾਹਾ ਰਹਾਉ ਤ੍ਰੈ ਗੁਨ ਮਾਈ ਮੋਹਿ ਆਈ ਕਹਾਉ ਬੇਦਨ ਕਾਹੇ ਆਨ ਅਪਾਵ ਸਗਰ ਕੀਏ ਨਹਿ ਦੂਖ ਸਾ ਕਹਿਲਾਹਿ ਪਜ ਸਰਨ ਸਾਧੂ ਨਾਨਕਾ ਮਿਲ ਗੁਨ ਗੋਬਿੰਦ ਹੈ ਗਾਹੀ ਮਲਾਰ ਮਹੱਲਾ ਪੰਜਵਾ ਪ੍ਰਿਆ ਕੀ ਸੋਭ ਸਹਾਵਨੀ ਨੀਕੇ ਹਾ ਹਾ ਹੂ ਹੂ ਗੰਦਰਬ ਅਪਸਰਾ ਆਨੰਦ ਮੰਗਲ ਰਸ ਗਾਵਨੀ ਨੀਕੇ ਰਹਾ ਤਨਤ ਲਲਤ ਗੁਨਗਿਆ ਅਨਕ ਭਾਂਤ ਬਹੁ ਵਿਦ ਰੂਪ ਦਿਖਾਵਨੀ ਨੀਕੇ गिरतर जलतल भवन भरपुर कट कट लालन शामनी नीकी साध संग रामैया रस पायो नानक जा कह पावन नीकी मलार मोहल्ला पंजवा गुरप्रीत प्यारे चरण कमल रे दे अंतर थारे रहाऊ दर्श सफलयो दर्श देख्यो गए किल बख गए मन निर्मल उजियारे ਬਿਸਮ ਬਿਸਮੈ ਬਿਸਮ ਭਈ ਅਗ ਕੋਟ ਹਰਤੇ ਨਾਮ ਲਈ ਗੁਰ ਚਰਨ ਮस्तक ਡਾਰ ਪਹੀ ਪ੍ਰਭ ਏਕ ਤੂੰ ਹੀ ਏਕ ਤੂੰ ਹੀ ਭਗਤ ਟੇਕ ਤੁਹਾਰੀ ਜਨ ਨਾਨਕ ਸਰਨ ਦੁਆਰੀ ਮਲਾਰ ਮਹੱਲਾ ਪੰਜਵਾਂ ਬਰਸ ਸਰਸ ਆਗਿਆ ਹੋ へ ਆਨੰਦ ਸਗਲ ਭਾਗ ਰਹਾਉ ਸੰਤ ਸੰਗੇ ਮਨ ਪਰਫੜੈ ਮਿਲ ਮੇਗ ਧਰ ਸੁਹਾਗ ਕਨ ਘੋਰ ਪ੍ਰੀਤ ਮੋਰਾ ਚਿਤ ਚਾਤਰਕ ਬੂੰਦਿ ਔਰ ਐਸੋ ਹਰ ਸੰਗੇ ਮਨ ਮੋਹ ਤਿਆਗ ਮਾਇਆ ਧੋ ਮਿਲ ਸੰਤ ਨਾਨਕ ਜਾਗਿਆ ਮਲਾਰ ਮਹੱਲਾ ਪੰਜਵਾਂ ਗੁਣ ਗੋਪਾਲ ਗਾਉ ਨੀਤ ਰਾਮ ਨਾਮ ਧਾਰ ਚੀਤ ਰਹਾਉ ਛੋਡ ਮਾਨ ਤਜ ਗੁਮਾਨ ਮਿਲ ਸਾਧੂਆਂ ਕੈ ਸੰਗ ਹਰ ਸਿਮਰ ਏਕ ਰੰਗ ਮਿਟ ਜਾਹਿ ਦੁਖ ਮੀਤ ਪਾਰ ਬ੍ਰਹਮ ਭਏ ਦਇਾਲ ਵਿنس ਗਏ ਵਿਖੇ ਜੰਜਾਲ ਸਾਧ ਜਨਾ ਕੈ ਚਰਨ ਲਾਗ ਨਾਨਕ ਗਾਵੇ ਗੋਬਿੰਦ ਨੀਤਾ ਮਲਾਰ ਮਹੱਲਾ ਪੰਜਵਾਂ ਕਨ ਗਰਜਤ ਗੋਬਿੰਦ ਰੂਪ ਗੁਣ ਗਾਵਤ ਸੁਖ ਚੈਨ ਰਹਾਉ ਹਰ ਚਰਨ ਸਰਨ ਤਰਨ ਸਾਗਰ ਕੋਣਾ ਅਨਹ ਤਾਰਸ ਬੈਨ ਪਥਕ ਪਿਆਸ ਚਿਤ ਸਰੋਵਰ ਆਤਮ ਜਲ ਲੈਨ ਹਰ ਦਰਸ ਪ੍ਰੇਮ ਜਨ ਨਾਨਕ ਕਰ ਕਿਰਪਾ ਪ੍ਰਵਦੈਨ ਮਲਾਰ ਮਹੱਲਾ ਪੰਜਵਾਂ ਏ ਗੋਬਿੰਦ ਏ ਗੋਪਾਲ ਏ ਦਿਆਲ ਲਾਲ ਰਹਾਉ ਪ੍ਰਾਨਨਾਥ ਅਨਾਥ ਸਖੀ ਦੀਨ ਦਰਦ ਨਿਵਾਰ ਏ ਸੰਮਰਾਤ ਅਗਮ ਪੂਰਨ ਮੋਹੀ ਮਯਾ ਤਾਰ ਅੰਧ ਕੂਪ ਮਹਾ ਭਯਾਨ ਨਾਨਕ ਪਾਰ ਉਤਾਰ ਮਲਾਰ ਮੁਹੱਲਾ ਪਹਿਲਾ ਅਸ਼ਟ ਪਦੀਆਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਚਕਵੀ ਨੈਣ ਨੀਂਦ ਨਹਿ ਚਾਹੈ ਬਿਨ ਪਰ ਨੀਂਦ ਨਾ ਪਾਈ ਸੂਰ ਚਰੈ ਪ੍ਰਿਯ ਦੇਖੈ ਨੈਣੀ ਨਿਵ ਨਿਵ ਲਾਗੈ ਪਾਈ ਫਿਰ ਭਾਵੈ ਪ੍ਰੇਮ ਸਖਾਈ ਤੇਸੇਵੇਂ ਘੜੀ ਨਹੀਂ ਜਾਗ ਜੀਵਾ ਐਸੀ ਪਿਆਸ ਤਸਾਈ ਰਹਾਉ ਸਰਵਰ ਕਮਲ ਕਿਰਨ ਆਕਾਸੀ ਵਿਗਸੈ ਸਹਿਜ ਸੁਭਾਈ ਪ੍ਰੀਤਮ ਪ੍ਰੀਤ ਬਣੀ ਅਬ ਐਸੀ ਜੋਤੀ ਜੋਤ ਮਲਾਈ ਚਾਤ ਰਖ ਜਲ ਬਿਨ ਪ੍ਰਯੋ ਪ੍ਰਯੋ ਟੇਰੈ ਬਿਲਪ ਕਰੈ ਬਿਲਲਾਈ ਕਨਹਰ ਕੋਰ ਦਸੋ ਦਿਸ ਵਰਸੈ ਬਿਨ ਜਲ ਪਿਆਸ ਨਾ ਜਾਈ ਮੀਨ ਨਿਵਾਸ ਉਪਜੈ ਜਲ ਹੀ ਤੇ ਸੁਖ ਦੁਖ ਪਰਬ ਕੁਮਾਈ ਖਿਨ ਤਿਲ ਰਹੇ ਨਾ ਸਕੈ ਪਲ ਜਲ ਬਿਨ ਮਰਨ ਜੀਵਨ ਤਿਸ ਤਾਈ ਤਨ ਵਾਂਦੀ ਪਿਰ ਦੇਸ ਨਿਵਾਸੀ ਸੱਚੇ ਗੁਰ ਪਹਿ ਸ਼ਬਦ ਪਠਾਈ ਗੁਣ ਸੰਗ੍ਰਹਿ ਪ੍ਰਭ ਰਿਦੈ ਨਵਾਸਤੀ ਭਗਤ ਰਤੀ ਹਰ ਖਾਈ ਪ੍ਰਯੋ ਪ੍ਰਯੋ ਕਰੈ ਸਭੈ ਹੈ ਜੀਤੀ ਗੁਰ ਭਾਵੈ ਪ੍ਰਿਉ ਪਾਈ ਪ੍ਰਿਉ ਨਾਲੇ ਸਦਹੀ ਸੱਚ ਸੰਗੇ ਨਦਰੀ ਮੇਲ ਮਲਾਈ ਸਭ ਮਹਿ ਜੀਉ ਜੀਉ ਹੈ ਸੋਈ ਘਟ ਘਟ ਰਹਿ ਆਸਮਾਈ ਗੁਰ ਪ੍ਰਸਾਦ ਕਰਹੀ ਪ੍ਰਗਾਸਿਆ ਸਹਜੇ ਸਹਜ ਸਮਾਈ ਆਪਣਾ ਕਾਜ ਸਵਾਰੂ ਆਪੇ ਸੁਖ ਦਾਤੇ ਗੋਸਾਈ ਗੁਰ ਪ੍ਰਸਾਦ ਕਰਹੀ ਫਿਰ ਪਾਇਆ ਤਉ ਨਾਨਕ ਤਪਤੁ ਬੁਝਾਈ ਮਲਾਰ ਮਹਲ